ਕਿਵੇਂ ਦਾ ਲੰਘ ਰਿਹਾ ਤੁਹਾਡਾ ਵਿਆਹ ਦਾ ਸਫ਼ਰ?
ਵਧੀਆ ਸਫ਼ਰ ਲੰਘ ਰਿਹਾ ਸੀ।
ਵਧੀਆ ਲੰਘ ਰਿਹਾ?
ਹਾਂਜੀ।
ਮੈਨੂੰ ਨਾ ਤੁਹਾਡੇ ਘਰ 'ਚ ਜਦੋਂ ਮੈਂ ਆਈ, ਮੈਨੂੰ ਤਿੰਨ ਬੱਚੇ ਹਮੇਸ਼ਾ ਬਹੁਤ ਚੰਗੇ ਲੱਗਦੇ ਆ ਨਾ। ਜਿਸ ਘਰ 'ਚ ਦੋ ਤੋਂ ਜ਼ਿਆਦਾ ਬੱਚੇ ਹੁੰਦੇ ਆ, ਮੈਨੂੰ ਉਹ ਘਰ ਬੜਾ ਪਿਆਰਾ ਲੱਗਦਾ। ਅਤੇ ਤੁਹਾਡੇ ਤਿੰਨ ਬੱਚੇ ਨੇ, ਅਤੇ ਕਿੱਦਾਂ ਦਾ ਅਨੁਭਵ ਆ ਇਹ ਤਿੰਨ ਬੱਚਿਆਂ ਨੂੰ ਪਾਲਣ ਦਾ?
ਲੋਕਾਂ ਨੂੰ ਤਾਂ ਔਖਾ ਲੱਗਦਾ ਮੈਨੂੰ ਦੇਖ ਕੇ ਵੀ ਜਿਵੇਂ ਆਂਢ ਗੁਆਂਢ ਆ ਜਾਂ ਮੇਰੀਆਂ ਹੋਰ ਫਰੈਂਡਸ ਆ, ਸੋਨੂੰ ਵੀ ਸਾਡੇ ਤੋਂ ਤਾਂ ਇੱਕ ਬੱਚਾ ਸਾਂਭਣਾ ਔਖਾ ਹੈ, ਦੋ ਸਾਂਭਣੇ ਔਖੇ ਹੈ, ਤੂੰ ਕਿਵੇਂ ਮੈਨੇਜ ਕਰਦੀ ਆ ਵੀ ਤਿੰਨਾਂ ਬੱਚਿਆਂ ਨੂੰ ਸਾਂਭਣਾ, ਹੈ ਨਾ? ਪਰ ਵੀ ਪਤਾ ਨਹੀਂ ਮੈਨੂੰ ਆਦਤ ਪੈ ਗਈ ਅਤੇ ਵੀ ਪਤਾ ਨਹੀਂ ਕਿਵੇਂ, ਪਰ ਮੈਨੂੰ ਕਦੇ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਈ ਗੀ। ਸਗੋਂ ਦੀ ਵੀ ਵਧੀਆ ਵੀ ਖੇਡਦੇ ਆ ਅਤੇ ਜਿਵੇਂ ਲੜਦੇ ਵੀ ਹੈ, ਖੇਡਦੇ ਵੀ ਆ, ਵੀ ਘਰੇ ਰੌਣਕ ਲੱਗੀ ਰਹਿੰਦੀ ਹੈ।
ਭਾਜੀ ਬਾਰੇ ਨਾ ਕਿਸੇ ਨੇ ਕਿਤਾਬ 'ਚ ਲਿਖਿਆ ਹੋਇਆ ਸੀਗਾ ਵੀ ਹਰ ਵਾਰ ਇਹਨਾਂ ਦੇ ਚਿਹਰੇ ਦੀ ਜਿਹੜੀ ਲਾਲੀ ਆ ਉਹ ਵੱਧਦੀ ਜਾਂਦੀ ਆ, ਹੈ ਨਾ। ਅਤੇ ਇਹ ਇਹਨਾਂ ਦੀ ਦੇਣ ਆ ਕਿ ਤੁਸੀਂ ਆਪਣਾ ਇੰਨਾ ਜ਼ਿਆਦਾ ਧਿਆਨ ਖੁਦ ਹੀ ਰੱਖਦੇ ਹੋ?
ਨਹੀਂ, ਇਹਦੀ ਬਦੌਲਤ ਹੀ ਹੈ ਰੁਪਿੰਦਰ ਜੀ। ਹਾਂ ਵੀ ਇਹ ਕਈ ਵਾਰ ਕੋਈ ਬਖਸ਼ਿਸ਼ਾਂ ਹੀ ਹੁੰਦੀਆਂ ਪਰਮਾਤਮਾ ਦੀਆਂ, ਨਹੀਂ ਤਾਂ ਜਿਸ ਤਰ੍ਹਾਂ ਦਾ ਮੇਰਾ ਸੁਭਾਅ, ਮੈਂ ਕੁਛ ਵੀ ਮੈਨੇਜ ਕਰਕੇ ਨਹੀਂ ਚੱਲ ਸਕਦਾ ਗਾ। ਕੁਛ ਵੀ ਪਲੈਨ ਨਹੀਂ ਕੀਤਾ ਜ਼ਿੰਦਗੀ 'ਚ ਕਦੇ ਵੀ। ਜਿਵੇਂ ਜਿਵੇਂ ਜ਼ਿੰਦਗੀ ਆਈ ਗਈ, ਇਹਦੇ ਆਉਣ ਨਾਲ ਮਤਲਬ ਇੰਨਾ ਜ਼ਿਆਦਾ ਮੋੜਾ ਪਿਆ ਹਰੇਕ ਗੱਲ ਨੂੰ, ਫਿਰ ਲੱਗਣ ਲੱਗ ਗਿਆ ਕਿ ਜ਼ਿੰਦਗੀ ਆਹ ਹੁੰਦੀ ਹੈ। ਹਰੇਕ ਨੁਕਤੇ 'ਤੇ, ਹਰੇਕ ਗੱਲ 'ਤੇ, ਹਰੇਕ ਫੀਲਡ 'ਚ ਜਿਹੜਾ ਇਹਦਾ ਸਹਿਯੋਗ ਹੈ, ਉਹ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ। ਮੈਂ ਬਹੁਤ ਸੁਰਖਰੂ ਮਹਿਸੂਸ ਕਰਦਾ ਇਹਦੀ ਪ੍ਰੈਜ਼ੈਂਸ ਦੇ ਵਿੱਚ, ਇਹਦੀ ਹਾਜ਼ਰੀ ਦੇ ਵਿੱਚ। ਕਿਤੇ ਵੀ ਜਾਣਾ ਹੋਵੇ, ਈਵਨ ਕਿ ਇੱਥੇ ਕੋਈ ਗਲੀ ਦੇ ਮੋੜ ਤੋਂ ਕੋਈ ਦੁੱਧ ਦਾ ਪੈਕਟ ਹੀ ਫੜ ਕੇ ਲਿਆਉਣਾ, ਤਾਂ ਮੈਨੂੰ ਐਂ ਹੁੰਦਾ ਵੀ ਚੱਲ ਆ ਜਾ, ਬੈਠ ਕਾਰ 'ਚ ਲੈ ਆਈਏ। ਸਾਡੇ ਘਰੇ ਇਸ ਗੱਲ 'ਤੇ ਮਤਲਬ ਮਾਤਾ ਜੀ ਕਹੇ ਵੀ ਜਵਾਕਾਂ ਵਾਂਗੂ ਤੁਰ ਪੈਂਦੇ ਆ, ਮਤਲਬ ਇੰਨੀ ਆਦਤ ਹੈ ਸਾਨੂੰ ਇੱਕ ਦੂਜੇ ਦੀ। ਸੇਮ ਹੀ ਇਹਨੂੰ ਐਂ ਹੁੰਦਾ ਵੀ ਇਹੀ ਨਾਲ ਹੋਵੇ, ਕਿਤੇ ਜਾਣਾ ਤੁਸੀਂ ਨਾਲ ਚੱਲੋ। ਬਹੁਤ ਥਾਵਾਂ 'ਤੇ ਨਹੀਂ ਇਕੱਠੇ ਜਾ ਸਕਦੇ, ਪਰ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਵੱਧ ਤੋਂ ਵੱਧ ਸਮਾਂ ਬਿਨਾਂ ਕੰਮ ਤੋਂ ਵੀ ਮਤਲਬ ਚੱਲ ਗੇੜੀ ਲੈ ਆਈਏ ਕਾਰ 'ਚ।
ਮੈਨੂੰ ਲੱਗਦਾ ਇਹ ਤਾਂ ਬੜੇ ਖੂਬਸੂਰਤ ਤੋਹਫਿਆਂ ਨਾਲੋਂ ਜ਼ਿਆਦਾ ਸੋਹਣੀ ਗੱਲ ਆ ਨਾ ਵੀ ਜਿੱਥੇ ਵੀ।
ਨਹੀਂ, ਸਹੀ ਗੱਲ ਹੈ। ਸਾਡੇ ਵੀ ਇੱਥੇ ਕਲੋਨੀ ਵਿੱਚ ਸਾਰਿਆਂ ਨੂੰ ਪਤਾ ਵੀ ਇਹਨਾਂ ਨੇ ਵੀ ਇਕੱਠਿਆਂ ਨੇ ਸਬਜ਼ੀ ਲੈ ਕੇ ਆਉਣੀ ਹੈ, ਵੀ ਜਿਹੜਾ ਕੰਮ ਇੱਕ ਜਾਣਾ ਵੀ ਕਰ ਕਰ ਸਕਦਾ ਜਾ ਕੇ, ਪਰ ਅਸੀਂ ਐਂ ਹੁੰਦਾ ਵੀ ਦੋਨਾਂ ਨੇ ਜਾਣਾ। ਵੀ ਜਿਵੇਂ ਵੀ ਸਾਨੂੰ ਸੈਕਿੰਡ ਸੈਚਰਡੇ ਦੀ ਛੁੱਟੀ ਹੁੰਦੀ ਹੈ, ਬੱਚਿਆਂ ਨੂੰ ਹੁੰਦੀ ਨਹੀਂ, ਉਹਨਾਂ ਨੇ ਸਕੂਲ ਜਾਣਾ ਹੁੰਦਾ ਨਾ, ਅਤੇ ਐਂ ਹੁੰਦਾ ਵੀ ਆ ਜਾ ਤੁਹਾਨੂੰ ਇਹਨਾਂ ਨੂੰ ਛੱਡ ਆਈਏ, ਹੈ ਨਾ। ਮੰਮੀ ਕਹਿਣਗੇ ਵੀ ਅੱਜ ਤਾਂ ਘਰੇ ਅੱਜ ਤਾਂ ਇਹਨੂੰ ਕੋਈ ਕੰਮ ਕਰ ਲੈਣ ਦੇ, ਫਿਰ ਇਹ ਤਿਆਰ ਹੋ ਕੇ ਹੁਣ ਚਲੀ ਜਾਊਗੀ। ਵੀ ਉਹ ਇਹਦੇ ਨਾਲ ਵੀ ਐਂ ਜੇ ਹੁੰਦਾ ਵੀ ਇਹਨਾਂ ਨੂੰ ਐਂ ਹੁੰਦਾ ਵੀ ਚੱਲ ਕੋਈ ਨਹੀਂ, ਆਪਾਂ ਦੋਨੇ ਤੁਰੇ ਚੱਲਦੇ ਹਾਂ।
ਬਿਲਕੁਲ। ਤੇ 18 ਵਰ੍ਹੇ ਹੋ ਗਏ ਤੁਹਾਡੇ ਵਿਆਹ ਨੂੰ, ਹੈ ਨਾ, ਅਤੇ ਅੱਜ ਤੁਸੀਂ ਇੱਕ ਸੋਫੇ 'ਤੇ ਇਕੱਠੇ ਬੈਠੇ ਹੋ ਨਾ, ਅਤੇ ਇਹ ਮਾਣ ਜਿਹੜਾ ਤੁਹਾਨੂੰ ਇਕੱਠੇ ਬੈਠਣ ਦਾ ਮਤਲਬ ਕਿਵੇਂ ਮਿਲਿਆ, ਕਿਵੇਂ ਜੁੜੇ ਤੁਸੀਂ ਆਪਸ ਵਿੱਚ?
ਰੁਪਿੰਦਰ ਜੀ, ਸ਼ਹਿਰ ਇੱਕੋ ਸੀਗਾ, ਇਹਦੇ ਪੇਰੈਂਟਸ ਵੀ ਇੱਥੇ ਹੀ ਰਹਿੰਦੇ ਆ। ਸਾਡਾ ਪਿੰਡ ਕੋਟਲੀ ਵੱਲੋਂ ਹੈ, ਤਾਂ ਬੇਸਿਕਲੀ ਇੱਥੋਂ ਦੇ ਵਸਨੀਕ ਨੇ ਫਰੀਦਕੋਟ ਦੇ, ਪਰ ਅਸੀਂ ਬਹੁਤ ਲੰਬੇ ਸਮੇਂ ਤੋਂ ਜਦੋਂ ਤੋਂ ਪੜ੍ਹਨ ਪੜ੍ਹਨ ਲੱਗੇ ਉਦੋਂ ਤੋਂ ਫਰੀਦਕੋਟ ਹੀ ਰਹਿੰਦੇ ਹਾਂ।
ਹਾਂਜੀ।
ਫਿਰ ਜਿਵੇਂ ਉਹ ਜੱਟਾਂ ਦੀਆਂ ਇੱਕ ਦੂਜੇ ਦੇ ਨਾਲ ਇਹਨਾਂ ਦੀਆਂ ਅੰਗਲੀਆਂ ਸੰਗਲੀਆਂ ਰਲਦੀਆਂ ਹੁੰਦੀਆਂ, ਦੂਰ ਨੇੜੇ ਦੀਆਂ ਰਿਸ਼ਤੇਦਾਰੀਆਂ ਵੀ ਰਲਦੀਆਂ ਸੀ। ਸੋ ਅਕਸਰ ਵਿਆਹਾਂ ਸ਼ਾਦੀਆਂ 'ਤੇ, ਸਮਾਗਮਾਂ 'ਤੇ, ਕਿਸੇ ਭੋਗ 'ਤੇ, ਅਖੰਡ ਪਾਠ 'ਤੇ ਇੱਕ ਮਤਲਬ ਇਕੱਠੇ ਹੁੰਦੇ ਸਾਂ ਇੱਕ ਦੂਜੇ ਨੂੰ। ਤਾਂ ਨਿਰਸੰਦੇਹ ਇੱਕ ਸਾਂਝ ਹੀ ਦੋਵਾਂ ਦੀ ਬਣ ਗਈ, ਇੱਕ ਜਿਵੇਂ ਕਹਿ ਲਈਏ ਕਿ ਚੁੱਪ ਸਹਿਮਤੀ। ਇਹ ਉਸ ਕਿਸਮ ਦੀ ਮੁਹੱਬਤ ਜਾਂ ਉਸ ਕਿਸਮ ਦਾ ਪਿਆਰ ਤਾਂ ਨਹੀਂ ਜਿਵੇਂ ਆਮ ਮਤਲਬ ਜੋੜਿਆਂ ਨੂੰ ਹੋ ਜਾਂਦਾ।
ਹਾਂਜੀ।
ਤਾਂ ਹੌਲੀ ਹੌਲੀ ਇਸ ਵਿਸ਼ੇ 'ਤੇ ਮਤਲਬ ਗੱਲਬਾਤ ਹੋਣੀ ਸ਼ੁਰੂ ਹੋਈ, ਪਰ ਮੇਰੇ ਮਨ 'ਚ ਇੱਕ ਡਰ ਸੀ। ਮੈਂ ਜਿਸ ਤਰ੍ਹਾਂ ਦਾ ਮੇਰਾ ਲਾਈਫ ਸਟਾਈਲ ਸੀ, ਜਿਸ ਤਰ੍ਹਾਂ ਦਾ ਮੇਰਾ ਸਰਕਲ ਸੀ, ਜਾਂ ਜਿਸ ਤਰ੍ਹਾਂ ਜ਼ਿੰਦਗੀ ਨੂੰ ਲੈ ਕੇ ਮੈਂ ਚੱਲਦਾ ਸੀ, ਜਾਂ ਮਤਲਬ ਮੈਨੂੰ ਐਂ ਸੀ ਕਿ ਇਸ ਤਰ੍ਹਾਂ ਚੱਲੂਗੀ ਜ਼ਿੰਦਗੀ, ਉਹਦੇ 'ਚ ਮੈਨੂੰ ਐਂ ਲੱਗਦਾ ਹੁੰਦਾ ਸੀ ਵੀ ਵਿਆਹ ਨਹੀਂ ਹੋ ਸਕਦਾ, ਮਤਲਬ ਵੀ ਮੁਸ਼ਕਲ ਆਊਗਾ ਜਿਹੜਾ ਵੀ ਮੇਰਾ ਜੀਵਨ ਸਾਥੀ ਹੋਊਗਾ। ਤਾਂ ਜਦੋਂ ਇਹਨੇ ਇੱਛਾ ਪ੍ਰਗਟ ਕੀਤੀ ਵੀ ਐਂ ਨਹੀਂ ਹੁੰਦਾ ਗਾ, ਜ਼ਰੂਰੀ ਹੁੰਦੀਆਂ ਨੇ ਗੱਲਾਂ, ਹੈ ਨਾ, ਤੁਸੀਂ ਸੋਚੋ ਇਸ ਗੱਲ ਬਾਰੇ, ਤਾਂ ਕਾਫੀ ਵਾਰ ਡਿਸਕਸ਼ਨ ਹੋਈ। ਇੱਕ ਮੈਨੂੰ ਇਹ ਸੀਗਾ ਕਿ ਮਤਲਬ ਮੰਨ ਲਓ ਜੇ ਅਸੀਂ ਵਿਆਹ ਕਰਵਾਉਂਦੇ ਹਾਂ, ਤਾਂ ਮੈਨੂੰ ਇਹ ਸੀ ਕਿ ਮੇਰੇ ਨਾਲੋਂ ਮਤਲਬ ਕਈ ਬਿਹਤਰ ਵਿਕਲਪ ਇਹਦੇ ਕੋਲੇ ਸੀਗੇ, ਕਿਉਂਕਿ ਖੂਬਸੂਰਤ ਸੀ, ਹੈ ਨਾ, ਯੰਗ ਸੀ, ਕੁਆਲੀਫਾਈਡ ਸੀ।
ਹਾਂਜੀ।
ਫਿਰ ਦੂਜਾ ਹੁੰਦਾ ਆਪਣੇ ਆਮ ਤੌਰ 'ਤੇ ਜਦੋਂ ਇਹੋ ਜਿਹੇ ਮਸਲੇ ਆ ਜਾਂਦੇ ਆ ਵੀ ਮਤਲਬ ਆਰਥਿਕ ਨਜ਼ਰੀਏ ਤੋਂ ਵੀ ਆਪਾਂ ਇੱਕ ਦੂਜੇ ਦੇ ਪਰਿਵਾਰਾਂ ਨੂੰ ਦੇਖਦੇ ਹਾਂ, ਤਾਂ ਉਹਦੇ 'ਚ ਵੀ ਸਾਡੇ ਨਾਲੋਂ ਵੱਧ ਸੰਪੰਨ ਸੀ ਇਹਨਾਂ ਦਾ ਪਰਿਵਾਰ।
ਹਾਂਜੀ।
ਤਾਂ ਮੈਨੂੰ ਐਂ ਸੀ ਵੀ ਇਹ ਕਿਤੇ ਕੋਈ ਭਾਵੁਕਤਾ 'ਚ ਨਾ ਮਤਲਬ ਫੈਸਲਾ ਕਰ ਰਹੀ ਹੋਵੇ, ਕਿਉਂਕਿ ਮੈਂ ਥੋੜ੍ਹਾ ਇਹਦੇ ਤੋਂ ਵੱਡਾ ਸੀ, ਉਂਝ ਵੀ ਸਾਹਿਤ ਨਾਲ ਜੁੜਿਆ ਹੋਣ ਕਰਕੇ ਮੈਚਿਓਰਿਟੀ ਸੀ ਮੇਰੇ 'ਚ ਮਤਲਬ ਸੀ। ਤਾਂ ਉਹ ਤਾਂ ਬਾਅਦ 'ਚ ਪਤਾ ਲੱਗਿਆ ਕਿ ਇਹ ਵੀ ਬਹੁਤ ਮੈਚੁਰ ਆ, ਪਰ ਉਦੋਂ ਮੈਨੂੰ ਐਂ ਲੱਗਦਾ ਸੀ ਵੀ ਇਹਦੇ 'ਚ ਮੇਰੇ ਮੁਕਾਬਲੇ ਉਨੀ ਮੈਚੁਰਿਟੀ ਹੈ ਨਹੀਂ, ਕਿਤੇ ਐਂ ਨਾ ਹੋਵੇ ਮਤਲਬ ਭਾਵੁਕਤਾ ਵਸ ਜਾਂ ਜਜ਼ਬਾਤੀ ਹੋ ਕੇ ਕੋਈ ਫੈਸਲਾ। ਪਰ ਮੈਨੂੰ ਬਹੁਤ ਦੇਰ ਲਮਕਾਇਆ ਇਸ ਗੱਲ 'ਤੇ ਵੀ ਨਹੀਂ ਨਹੀਂ ਠੀਕ ਨਹੀਂ ਇਹ, ਤੂੰ ਕਿਤੇ ਹੋਰ ਦੇਖ ਨਾ, ਮਤਲਬ ਤੈਨੂੰ ਬਹੁਤ ਵਧੀਆ ਮਿਲ ਜੂ। ਅਤੇ ਪਰ ਇਹਦਾ ਵੀ ਫੈਸਲਾ ਮਤਲਬ ਦ੍ਰਿੜ ਹੀ ਸੀ ਅੰਦਰ ਖਾਤੇ। ਫਿਰ ਹੌਲੀ ਹੌਲੀ ਜਦੋਂ ਐਂ ਲੱਗਿਆ ਕਿ ਹਾਂ ਵੀ ਮੇਰੇ ਬਿਨਾਂ ਨਹੀਂ ਰਹਿ ਸਕਦੀ, ਤਾਂ ਫਿਰ ਅਸੀਂ ਹੌਲੀ ਹੌਲੀ ਰਿਸ਼ਤੇਦਾਰਾਂ ਦੇ ਥਰੂ ਇਹਦੇ ਪੇਰੈਂਟਸ ਨਾਲ ਗੱਲ ਚਲਾਈ। ਚਲੋ ਥੋੜ੍ਹੀਆਂ ਬਹੁਤ ਮੁਸ਼ਕਲਾਂ ਆਉਂਦੀਆਂ ਸ਼ੁਰੂਆਤ ਦੇ ਵਿੱਚ, ਅਤੇ ਪਰ ਕੋਈ ਬਹੁਤੀ ਦਿੱਕਤ ਨਹੀਂ ਆਈ।
ਹਾਂਜੀ।
ਅਤੇ ਫਿਰ ਆਮ ਜਿਵੇਂ ਆਪਣਾ ਪਰੰਪਰਕ ਵਿਆਹ ਸ਼ਾਦੀਆਂ ਹੁੰਦੀਆਂ ਨੇ ਆਪਣੀਆਂ ਪਰਿਵਾਰਾਂ ਦੀਆਂ, ਉਸੇ ਤਰ੍ਹਾਂ ਸੰਜੋਗ ਬਣਿਆ ਕਿ ਇਕੱਠੇ ਹੋ ਗਏ ਸੀ।
ਵਿਆਹ ਵੇਲੇ ਤੁਸੀਂ ਜੋਬ ਕਰਦੇ ਸੀ?
ਨਹੀਂ ਕਰਦੀ ਸੀ।
ਹਾਂਜੀ। ਫਿਰ ਤੁਸੀਂ ਕਦੋਂ ਜੁਆਇਨ ਕੀਤੀ?
ਮੈਂ ਇੱਕ ਵਾਰੀ ਤਾਂ ਜੁਆਇਨ ਕੀਤੀ ਸੀ 2008 'ਚ।
ਹਾਂਜੀ।
ਉਦੋਂ ਮੈਂ 6 ਕੁ ਮਹੀਨੇ ਸਕੂਲ ਵਿੱਚ ਲੈਕਚਰਰ ਰਹੀ ਸੀ। ਫਿਰ ਉਸ ਤੋਂ ਬਾਅਦ ਮੈਂ ਕਾਲਜ ਵਿੱਚ, ਬੀਐਡ ਕਾਲਜ ਵਿੱਚ, ਬੇਟੀ ਥੋੜ੍ਹੀ ਜਿਹੀ ਹੋ ਗਈ ਸੀ 2-3 ਸਾਲ ਦੀ, ਫਿਰ ਬੀਐਡ ਕਾਲਜ ਵਿੱਚ ਜੋਬ ਕੀਤੀ ਸੀ ਮੈਂ।
ਹਾਂਜੀ।
ਹੁਣ ਮੈਂ ਫਿਰ ਪਿਛਲੇ 2-3 ਸਾਲਾਂ ਤੋਂ ਇਹ ਜਿੱਥੇ ਨੇ ਪ੍ਰਿੰਸੀਪਲ ਨੇ ਉੱਥੇ ਹੀ ਮੈਂ ਲੈਕਚਰਰ ਹਾਂ।
ਹਾਂਜੀ, ਮਤਲਬ ਤੁਹਾਨੂੰ ਜ਼ਿਆਦਾ ਟਾਈਮ ਮਿਲਦਾ ਹੈ ਇਕੱਠੇ ਰਹਿਣ ਦਾ।
ਨਹੀਂ, ਅਸੀਂ ਸਕੂਲ ਜਮਾਂ ਨਹੀਂ ਮਿਲਦੇ ਗੇ। ਇਹ ਪ੍ਰਿੰਸੀਪਲ ਨੇ, ਮੈਂ ਆਪਦੇ ਬਲੋਕ 'ਚ ਹੀ ਹੁੰਦੀ ਹਾਂ।
ਹਾਂਜੀ।
ਮੈਂ ਜਾਂਦੀ ਵੀ ਮੈਂ ਅੱਡ ਹਾਂ ਅਤੇ ਆਉਂਦੀ ਵੀ ਅੱਡ ਹਾਂ ਇਹਨਾਂ ਨਾਲੋਂ।
ਅੱਛਾ ਜੀ।
ਤੇ ਉਹਨਾਂ ਨੇ ਤਾਂ ਦੱਸਿਆ ਨਾ ਤੁਹਾਡੇ ਬਾਰੇ ਕਿ ਇਹ ਤੁਹਾਡਾ ਫੈਸਲਾ ਸੀ, ਤੁਸੀਂ ਉਹਨਾਂ ਨੂੰ ਪਸੰਦ ਕੀਤਾ, ਪਰ ਭਾਜੀ ਸਮਾਰਟ ਬਹੁਤ ਨੇ ਨਾ। ਮੈਂ ਇਹਨਾਂ ਨੂੰ ਪਹਿਲਾਂ ਹੀ ਦੱਸ ਚੁੱਕੀ ਹਾਂ ਨਾ। ਤੇ ਤੁਸੀਂ ਪਰ ਇਹਨਾਂ 'ਚ ਕੀ ਵੇਖਿਆ ਨਾ, ਕਿਉਂਕਿ ਅੱਜ ਕੱਲ੍ਹ ਜਿਵੇਂ ਕਹਿੰਦੇ ਆ ਵੀ ਪੜ੍ਹੀਆਂ ਲਿਖੀਆਂ ਕੁੜੀਆਂ ਇਕੱਲੀ ਸਮਾਰਟਨੈਸ ਨਹੀਂ ਦੇਖਦੀਆਂ ਨਾ, ਉਹ ਹੋਰ ਬਹੁਤ ਕੁਝ ਦੇਖਦੀਆਂ ਨੇ।
<laughs>
ਹੁਣ ਤਾਂ ਮਤਲਬ ਪਹਿਲੀ ਚੀਜ਼ ਹੁੰਦੀ ਹੈ ਕਿ ਮੁੰਡਾ ਕਰਦਾ ਕੀ ਆ, ਪਹਿਲਾਂ ਇਹ ਦੱਸੋ, ਫੋਟੋ ਬਾਅਦ 'ਚੋਂ ਦੇਖਾਂਗੇ ਨਾ। ਤੇ ਤੁਸੀਂ ਇਹਨਾਂ 'ਚ ਕੀ ਦੇਖਿਆ ਸੀ?
ਨਹੀਂ, ਉਦੋਂ ਕੁੜੀਆਂ ਮੈਨੂੰ ਨਹੀਂ ਲੱਗਦਾ ਵੀ ਇੰਨੀਆਂ ਚਲਾਕ ਹੁੰਦੀਆਂ ਹੋਣਗੀਆਂ ਵੀ ਪਹਿਲਾਂ ਵੇਖ ਲਈਏ ਵੀ ਕਰਦਾ ਕੀ ਹੈ ਨਾ। ਵੀ ਵੈਸੇ ਮੈਂ ਤਾਂ ਬਾਹਲੀ ਭੋਲੀ ਸੀ। ਮੈਂ ਨਾ ਆਪਦੀ ਇੱਕ ਤੁਹਾਨੂੰ ਨਿੱਕੀ ਜਿਹੀ ਗੱਲ ਸੁਣਾਉਣੀ ਆ। ਮੈਰਿਜ ਤੋਂ ਬਾਅਦ ਨਾ ਅਸੀਂ ਕਿਸੇ ਦੇ ਘਰੇ ਗਏ, ਕਿਸੇ ਨੇ ਬੁਲਾਇਆ ਖਾਣੇ 'ਤੇ, ਅਤੇ ਉਹ ਨਾ ਮਤਲਬ ਕਿ ਵੀ ਇੱਕ ਦਿਨ ਬੁਲਾਇਆ ਅਤੇ ਸਾਨੂੰ ਇਹਨਾਂ ਨੂੰ ਕੰਮ ਸੀ, ਅਸੀਂ ਜਾ ਨਹੀਂ ਸਕੇ। ਦੋਵਾਂ ਦਿਨਾਂ ਬਾਅਦ ਅਸੀਂ ਵੀ ਉਹਨਾਂ ਨੂੰ ਕਹਿ ਤਾ ਵੀ ਅੱਜ ਆਉਣੇ। ਅਤੇ ਜਦੋਂ ਵੀ ਅਸੀਂ ਉਹਨਾਂ ਦੇ ਘਰੇ ਗਏ ਅਤੇ ਉਹ ਜਿਹੜੀ ਇਹਨਾਂ ਦੇ ਦੋਸਤ ਦੀ ਵਾਈਫ ਸੀ ਹੈ ਨਾ, ਜਿਨ੍ਹਾਂ ਦੇ ਘਰੇ ਅਸੀਂ ਗਏ ਵੇ ਸੀ ਹੈ ਨਾ, ਉਹ ਮੈਨੂੰ ਕਹਿੰਦੀ, ਉਹ ਸਾਨੂੰ ਦੋਨਾਂ ਨੂੰ ਕਹਿੰਦੀ ਨਾ ਤੁਸੀਂ ਪਰਸੋਂ ਨਹੀਂ ਆਏ, ਮੈਂ ਉੱਧਰ ਵੀ ਵਾਲ ਸ਼ੈਂਪੂ ਕੀਤੇ ਅਤੇ ਅੱਜ ਮੈਨੂੰ ਕਾਹਲੀ ਕਾਹਲੀ 'ਚ ਫੇਰ ਸ਼ੈਂਪੂ ਕਰਨਾ ਪਿਆ ਵੀ ਤੁਸੀਂ ਆ ਰਹੇ ਹੋ ਹੈ ਨਾ। ਅਤੇ ਮੈਂ ਵੀ ਵਾਲ ਸ਼ੈਂਪੂ ਕਰਕੇ ਗਈ ਸੀ, ਪਰ ਉੱਤੇ ਸਰ੍ਹੋਂ ਦਾ ਤੇਲ ਲਾ ਕੇ, ਕਿਉਂਕਿ ਮੈਨੂੰ ਪਤਾ ਨਹੀਂ ਸੀਗਾ ਵੀ ਐਂ ਕਰਕੇ ਵੀ ਮੈਂ ਜ਼ਿਆਦਾ ਸੋਹਣੀ ਲੱਗੂੰਗੀ ਵੀ ਵਾਲਾਂ ਨੂੰ ਐਂ ਕਰਕੇ ਜਾਣਾ ਹੈ ਨਾ, ਜਾਂ ਵੀ ਜਿਵੇਂ ਵੀ ਮਤਲਬ ਕਿ ਵੀ ਆਹ ਵੀ ਹੋਣਾ ਚਾਹੀਦਾ ਹੁੰਦਾ ਨਾ। ਮੈਂ ਹੈਰਾਨ ਵੀ ਇਹਨੇ ਵਾਲ ਸ਼ੈਂਪੂ ਕੀਤੇ ਵੀ ਅਸੀਂ ਹੋਣਾ ਕਰਕੇ ਹੈ ਨਾ। ਅਤੇ ਵੀ ਬਾਅਦ ਵਿੱਚ ਮੈਨੂੰ ਪਤਾ ਲੱਗਿਆ ਵੀ ਮੈਂ ਤਾਂ ਸਰ੍ਹੋਂ ਦਾ ਤੇਲ ਲਾ ਕੇ ਗਈ ਸੀ ਅਤੇ ਉਹਨੇ ਪੂਰੇ ਵੀ ਅਗਲੇ ਨੇ ਹਾਈਲਾਈਟ ਕਰਵਾਏ ਵੇ ਸੀ ਉਸ ਟਾਈਮ 'ਤੇ ਵੀ।
ਹਾਂਜੀ। ਨਹੀਂ, ਤੁਸੀਂ ਮਤਲਬ ਤੁਹਾਨੂੰ ਸ਼ੌਂਕ ਹੈ ਮੇਕਅਪ ਦਾ ਜਾਂ ਇੱਦਾਂ ਸਜਣ ਫੱਬਣ ਦਾ?
ਨਹੀਂ, ਮੇਕਅਪ ਦਾ ਐ ਨਹੀਂ ਵੀ ਸ਼ੌਂਕ ਨਹੀਂ ਸੀ ਜਾਂ ਕਿਵੇਂ, ਪਤਾ ਹੀ ਨਹੀਂ ਸੀ ਵੀ ਮੇਕਅਪ ਕਿਵੇਂ ਕਰਨਾ, ਕਿਉਂਕਿ ਸਾਡੇ ਇਹੋ ਜਿਹਾ ਮਾਹੌਲ ਹੀ ਨਹੀਂ ਸੀ ਘਰੇ।
ਤੁਸੀਂ ਕਿੰਨੇ ਸਾਲ ਦੇ ਸੀ ਜਦੋਂ ਤੁਹਾਡਾ ਵਿਆਹ ਹੋਇਆ?
ਮੈਂ 22-23 ਸਾਲ ਦੀ ਸੀ।
ਤੇ ਭਾਜੀ ਤੇ ਤੁਹਾਡਾ ਥੋੜ੍ਹਾ ਉਮਰ ਦਾ ਫਰਕ ਹੈਗਾ ਹੈ ਨਾ।
ਉਮਰ ਦਾ ਫਰਕ, ਹਾਂਜੀ।
ਤੇ ਤੁਹਾਨੂੰ ਐਂ ਤਾਂ ਨਹੀਂ ਲੱਗਿਆ ਵੀ ਬਹੁਤ ਹੀ ਮਤਲਬ ਆਪਾਂ ਇਹ ਨਹੀਂ ਕਹਿੰਦੇ ਹੁੰਦੇ ਵੀ ਉਮਰ 'ਚ, ਆਪਾਂ ਕਹਿੰਦੇ ਵੀ ਅਕਲੋਂ ਨਿਆਣੀ ਜਿਹੀ ਕੁੜੀ ਵਿਆਹ ਲਿਆਂਦੀ।
ਉਹ ਤਾਂ ਇਹਨਾਂ ਨੂੰ ਪਤਾ ਹੋਊਗਾ।
ਨਹੀਂ, ਕਦੇ ਵੀ ਨਹੀਂ ਲੱਗਿਆ। ਇਹਦੇ ਉਲਟ ਸਗੋਂ ਮੈਨੂੰ ਇਹ ਲੱਗਦਾ ਹੁੰਦਾ ਵੀ ਮੈਂ ਅਕਸਰ ਗੱਲ ਕਰਦਾ ਹੁੰਦਾ ਵੀ ਦੋ ਚੀਜ਼ਾਂ ਜੇ ਇੱਕੋ ਜਿਹੀਆਂ ਹੋਣ ਤਾਂ ਉਹਨਾਂ 'ਚੋਂ ਇੱਕ ਚੀਜ਼ ਫਾਲਤੂ ਹੋ ਜਾਂਦੀ ਹੈ। ਵੈਸੇ ਆਪਾਂ ਆਮ ਗੱਲਾਂ ਕਰਦੇ ਹਾਂ, ਇਹ ਗੱਲ ਕਹਿ ਦਿੰਦੇ ਹਾਂ ਵੀ ਉਹ ਫਲਾਨਿਆਂ ਦਾ ਦੋਨਾਂ ਦਾ ਸੁਭਾਅ ਬਹੁਤ ਰਲਦਾ।
ਆਹ ਬਹੁਤ ਖੂਬਸੂਰਤ ਗੱਲ ਸੀਗੀ ਹੈ ਨਾ।
ਹਾਂ, ਮੈਨੂੰ ਇਹ ਲੱਗਦਾ ਹੁੰਦਾ ਵੀ ਜੇ ਕੋਈ ਵੀ ਚੀਜ਼ ਵੀ ਦੋ ਫਰਿੱਜਾਂ ਇੱਕੋ ਜਿਹੀਆਂ ਹੋਣ ਘਰ 'ਚ, ਦੋ ਟੈਲੀਵਿਜ਼ਨ ਇੱਕੋ ਜਿਹੇ ਹੋਣ, ਦੋ ਕਾਰਾਂ ਇੱਕੋ ਜਿਹੀਆਂ ਹੋਣ, ਤਾਂ ਮੈਨੂੰ ਲੱਗਦਾ ਵੀ ਇੱਕ ਉਹਦੇ 'ਚੋਂ ਫਾਲਤੂ ਹੈ। ਅਤੇ ਮੈਂ ਕਿਉਂਕਿ ਆਪ ਥੋੜ੍ਹਾ ਘੱਟ ਬੋਲਣ ਵਾਲਾ ਸੀਗਾ, ਵਿਚਰਦਾ ਘੱਟ ਸੀ ਆਂਢ ਗੁਆਂਢ ਜਾਂ ਰਿਸ਼ਤੇਦਾਰਾਂ ਦੇ ਵਿੱਚ, ਮੈਨੂੰ ਤਾਂ ਸਗੋਂ ਬਹੁਤ ਅੱਛਾ ਲੱਗਿਆ ਵੀ ਇਹ ਬਹੁਤ ਜ਼ਿਆਦਾ ਬੋਲਦੀ ਹੈ, ਬਹੁਤ ਗੱਲਾਂ ਕਰਦੀ ਹੈ, ਸਾਰੀ ਦਿਹਾੜੀ ਖੁਸ਼ ਰਹਿਣਾ। ਮੈਨੂੰ ਐਂ ਲੱਗਦਾ ਹੁੰਦਾ ਵੀ ਜੇ ਉਲਟ ਹੁੰਦਾ ਵੀ ਮੈਂ ਇਹਦੀ ਥਾਂ 'ਤੇ ਹੋਵਾਂ ਤਾਂ ਮੈਂ ਤਾਂ ਇਹਦੇ ਨਾਲ 10 ਮਿੰਟ ਨਾ ਰਵਾਂ। ਹਾਂ, ਵੀ ਜਿੰਨੇ ਇਹਨੂੰ ਗੱਲਾਂ ਦੀ ਲੋੜ ਹੁੰਦੀ ਹੈ, ਜਿੰਨੇ ਇਹਨੇ ਮਜ਼ਾਕ ਕਰਨੇ ਹੁੰਦੇ ਆ, ਮੈਂ ਤਾਂ ਰਿਸਪੌਂਡ ਹੀ ਨਹੀਂ ਕਰਦਾ ਅੱਗੋਂ।
ਅੱਛਾ ਜੀ।
ਹਾਂ, ਅਤੇ ਵੀ ਜੇ ਮਤਲਬ ਮੈਨੂੰ ਕੋਈ ਐਂ ਕਰੇ ਅੱਗੋਂ ਰਿਸਪੌਂਡ ਨਾ ਕਰੇ, ਅਤੇ ਵੀ ਮੈਂ ਤਾਂ ਬੁਲਾਵਾਂ ਹੀ ਨਾ ਉਹਨੂੰ, ਹੈ ਨਾ, ਵੀ ਖਸਮਾਂ ਨੂੰ ਖਾ ਤੂੰ, ਮਤਲਬ ਵੀ ਇਹ ਧੰਨ ਹੈ, ਮਤਲਬ ਵੀ ਫਿਰ।
ਹਾਂ, ਈਵਨ ਕਿ ਮੈਂ ਮਤਲਬ ਛੇਤੀ ਖਿੱਝ ਜਾਂਦਾ, ਉਹ ਵੀ ਮੈਂ ਤੁਹਾਨੂੰ ਦੱਸਦਾ ਗੱਲ ਇਹ ਵੀ ਵੈਸੇ ਮੇਰਾ ਸੁਭਾਅ ਨਹੀਂ ਇਸ ਤਰ੍ਹਾਂ ਦਾ, ਹੈ ਨਾ। ਪਤਾ ਨਹੀਂ ਮੈਂ ਇਹਦੇ 'ਤੇ ਹੱਕ ਹੀ ਇੰਨਾ ਜ਼ਿਆਦਾ ਸਮਝਦਾ। ਹਾਂ, ਵੀ ਇਹ ਗੱਲ ਤਾਂ ਬਹੁਤ ਮਾੜੀ ਹੈ ਇਹ, ਵੀ ਇੱਕ ਬੰਦਾ ਇੰਨਾ ਹਸਮੁਖ ਹੋਵੇ, ਤੁਹਾਡੇ ਹਰ ਪਲ ਖਿਆਲ ਰੱਖਦਾ ਹੋਵੇ, ਹੈ ਨਾ, ਤੁਹਾਡੇ ਮੂੰਹ 'ਚੋਂ ਮਤਲਬ ਆਵਾਜ਼ ਮਗਰੋਂ ਨਿਕਲਦੀ ਹੈ, ਚੀਜ਼ ਪਹਿਲਾਂ ਹਾਜ਼ਰ ਹੈ, ਅਤੇ ਉਸੇ ਨੂੰ ਤੁਸੀਂ ਝਿੜਕੋ। ਬਹੁਤ ਵਾਰੀ ਸਾਡੀ ਇਸ ਗੱਲ 'ਤੇ ਡਿਸਕਸ਼ਨ ਵੀ ਹੋ ਚੁੱਕੀ ਹੈ, ਪਰ ਉਹ ਅੰਦਰ ਖਾਤੇ ਹੁਣ ਇਹ ਕੋਈ ਐਂ ਤਾਂ ਹੈ ਨਹੀਂ ਗਾ ਵੀ ਕੋਈ ਬਹੁਤ ਵਧੀਆ ਲੋਜਿਕ ਹੈ ਜਿਹੜਾ ਮੈਂ ਦੇ ਰਿਹਾ, ਜਾਂ ਮੈਂ ਇਸ ਗੱਲ ਦੀ ਆੜ 'ਚ ਇਹਨੂੰ ਫਿਰ ਮਤਲਬ ਝਿੜਕਾਂ। ਮੈਂ ਤੁਹਾਨੂੰ ਫੀਲ ਦੱਸਦਾ ਆਪਦਾ ਵੀ ਬੇਸ਼ੱਕ ਇਹ ਮੇਰੀ ਮਾੜੀ ਆਦਤ ਹੈ, ਪਰ ਮੇਰੀ ਫੀਲ ਐਂ ਹੁੰਦੀ ਹੈ ਵੀ ਹੁਣ ਤੈਨੂੰ ਨਾ ਕਿਹਾ ਤਾਂ ਫਿਰ ਮੈਂ ਹੋਰ ਹੁਣ ਕਿਹਨੂੰ ਕਹੂੰਗਾ।
ਹੋਰ ਕਿਹਨੂੰ ਕਹੂੰਗਾ, ਹੈ ਨਾ।
ਹਾਂ, ਇੱਕ ਐਂ ਹੁੰਦਾ ਮੇਰੀ ਜੋਬ ਉਹੋ ਜਿਹੀ ਐਡਮਿਨਿਸਟ੍ਰੇਟਿਵ ਜੋਬ ਹੈ ਨਾ, ਉੱਥੇ 100 ਤਰ੍ਹਾਂ ਦੀਆਂ ਪ੍ਰੋਬਲਮਾਂ, 100 ਤਰ੍ਹਾਂ ਦੀ ਫਰਸਟ੍ਰੇਸ਼ਨ ਹੁੰਦੀ ਹੈ, ਅਤੇ ਉਹ ਫਿਰ ਐਂ ਜੇ ਹੁੰਦਾ ਵੀ ਹੁਣ ਤਾਂ ਮਤਲਬ ਤੇਰੇ ਕੋਲੇ ਆ ਕੇ ਹੀ ਰਿਲੈਕਸ ਹੋਣਾ ਹੁੰਦਾ, ਵੀ ਉੱਥੇ ਤਾਂ ਹੁਣ ਜੀ ਜੀ ਕਰਕੇ ਤੁਰੇ ਆਈਦਾ, ਹੈ ਨਾ। ਅਤੇ ਬਹੁਤ ਅੱਛਾ ਇਹਦਾ ਮਤਲਬ ਮੇਰੀ ਜ਼ਿੰਦਗੀ 'ਚ ਆਉਣਾ ਸੁਭਾਗ ਹੀ ਹੈ ਮੇਰਾ।
ਇੱਕ ਨਾ ਚੁਟਕਲਾ ਜਿਹਾ ਅੱਜ ਕੱਲ੍ਹ ਵਾਇਰਲ ਹੋ ਰਿਹਾ, ਉਹ ਕਹਿੰਦੇ ਜਿਹਦੇ ਨਾਲ ਜ਼ਿਆਦਾ ਲੜੋ ਉਹਦੇ ਨਾਲ ਬਹੁਤੀ ਮੁਹੱਬਤ ਹੁੰਦੀ ਹੈ ਨਾ। ਬੰਦਾ ਇਹੀ ਐਕਸਕਿਊਜ਼ ਦੇ ਰਿਹਾ, ਜਿਵੇਂ ਤੁਸੀਂ ਕਿਹਾ ਵੀ ਤੇਰੇ ਨਾਲ ਨਾ ਲੜਾਂ ਤਾਂ ਕਿਹਦੇ ਨਾਲ, ਉਹ ਕਹਿੰਦਾ ਫਿਰ ਮੈਂ ਇੱਟ ਮਾਰ ਕੇ ਆਇਆ ਵੀ ਉਹਨੂੰ ਪਤਾ ਲੱਗੇ ਬਹੁਤ ਮੁਹੱਬਤ ਕਰਦਾ, ਹੈ ਨਾ। ਤੁਹਾਨੂੰ ਐਂ ਤਾਂ ਨਹੀਂ ਲੱਗਦਾ ਕਦੀ ਵੀ ਐਕਸਕਿਊਜ਼ ਦੇ ਦਿੰਦੇ ਨੇ ਪਰ ਅੰਦਰੋਂ ਇੰਨਾ ਨਹੀਂ ਕਰਦੇ? ਲੱਗਦੀਆਂ ਨੇ ਇਹ ਚੀਜ਼ਾਂ ਤੁਹਾਨੂੰ?
ਨਹੀਂ, ਐ ਤਾਂ ਨਹੀਂ ਲੱਗਦਾ ਗਾ।
ਹਾਂਜੀ।
ਕਿਉਂਕਿ ਬਣਾਵਟੀ ਨਹੀਂ ਗੇ ਇਹ, ਵੀ ਜਿਹੜੀ ਵੀ ਗੱਲ ਆ ਵੀ ਮੂੰਹ ਤੇ ਕਹਿ ਦੇਣੀ ਇਹਨਾਂ ਨੇ।
ਤੇ ਜਦੋਂ ਤੁਹਾਡਾ ਵਿਆਹ ਹੋਇਆ ਨਾ, ਤੁਸੀਂ ਇੱਕ ਘਰ 'ਚ ਰਹਿਣ ਲੱਗੇ, ਜਿਵੇਂ ਭਾਜੀ ਨੇ ਕਿਹਾ ਮੇਰਾ ਤਾਂ ਬਿਲਕੁਲ ਹੀ ਮਿਜਾਜ਼ ਵੱਖਰਾ ਸੀਗਾ, ਹੈ ਨਾ, ਉਦੋਂ ਐਂ ਤਾਂ ਨਹੀਂ ਲੱਗਿਆ ਵੀ ਮੈਂ ਗਲਤ ਫੈਸਲਾ ਕਰ ਲਿਆ ਵੀ ਇਹ ਤਾਂ ਬਿਲਕੁਲ ਘੱਟ ਹੀ ਬੋਲਦੇ ਨੇ, ਜਿਵੇਂ ਉਹ ਕਹਿੰਦੇ ਤੁਸੀਂ ਤਾਂ ਹੱਸਦੇ ਹੀ ਰਹਿੰਦੇ ਹੋ 24 ਘੰਟੇ, ਹੈ ਨਾ। ਮੈਨੂੰ ਲੱਗਿਆ ਨਾ ਮੈਂ ਐਵੇਂ ਦੀ ਸੀਗੀ ਜਦੋਂ ਮੇਰਾ ਵਿਆਹ ਹੋਇਆ, ਮੈਂ ਬਹੁਤ ਹੱਸਦੀ ਹੁੰਦੀ ਸੀਗੀ। ਪਰ ਮੈਂ ਮਤਲਬ ਇਹ ਨਹੀਂ ਕਹਿੰਦੀ ਵੀ ਕਿਸੇ ਵੀ ਘਰ ਦਾ ਮਾਹੌਲ ਤੁਹਾਨੂੰ ਬਦਲ ਦੇਵੇ, ਪਰ ਮੈਨੂੰ ਲੱਗਿਆ ਵੀ ਮੇਰੇ ਸਹੁਰਾ ਪਰਿਵਾਰ 'ਚ ਜ਼ਿਆਦਾ ਕੋਈ ਇੰਨਾ ਖੁੱਲ੍ਹ ਕੇ ਹੱਸਦਾ ਨਹੀਂ ਹੈ ਨਾ ਵੀ, ਪਰ ਉਹ ਬਹੁਤ ਚੰਗੇ ਨੇ, ਬਹੁਤ ਚੰਗਾ ਪਰਿਵਾਰ ਆ, ਪਰ ਮੈਨੂੰ ਲੱਗਿਆ ਮੈਨੂੰ ਉਹਨਾਂ ਵਰਗੇ ਹੋ ਜਾਣਾ ਚਾਹੀਦਾ, ਬਹੁਤ ਸਿਆਣੇ ਹੈ ਨਾ। ਤਾਂ ਹੁਣ ਮੈਨੂੰ ਸਾਰੇ ਕਹਿਣਗੇ ਵੀ ਬਹੁਤ ਘੱਟ ਬੋਲਦੀ ਹਾਂ, ਹੱਸਦੀ ਨਹੀਂ। ਤਾਂ ਤੁਸੀਂ ਆਪਣੇ ਆਪ ਨੂੰ ਐਜ਼ it is ਰੱਖਿਆ ਕਿ ਤੁਹਾਨੂੰ ਲੱਗਿਆ ਸੀ ਵੀ ਇਹਨਾਂ ਦੇ ਸੁਭਾਅ ਨਾਲ ਮੈਂ ਆਪਣੇ ਆਪ ਨੂੰ ਬਦਲਣਾ?
ਨਹੀਂ ਨਹੀਂ, ਮੇਰਾ ਸੁਭਾਅ ਜਿਵੇਂ ਸੀ ਉਵੇਂ ਹੀ ਹੈ। ਮੇਰਾ ਐਜ਼ it ਹੀ ਹੈ, ਨਾ ਇਹ ਬਦਲਿਆ ਨਾ ਮੈਂ ਬਦਲੀ ਹਾਂ।